ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੌੜੀ। ਨਿੰਦਾ ਨਿੰਦਾ ਮੋ ਕਾ ਲੋਗ ਨਿੰਦਾ, ਨਿੰਦਾ ਜਨ ਕਾ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਰਹਾਉ।
ਜੀ, ਮਹਿਤਾਰੀ ਪਾਠ ਜਿਹੜਾ ਨਾ ਇਕੱਠਾ ਹੀ ਬੋਲਣਾ। ਆਮ ਕਈ ਵਾਰ ਅਸੀਂ ਜਦੋਂ ਚਾਲ ਨਾਲ ਪੜ੍ਹਦੇ ਆ, ਨਿੰਦਾ ਬਾਪ ਨਿੰਦਾ ਮਹਿਤਾਰੀ ਵੱਖਰਾ ਕਰ ਜਾਂਦੇ ਹਾਂ, ਇਕੱਠਾ ਛੇਤੀ ਬੋਲਣਾ ਮਹਿਤਾਰੀ।
ਰਹਾਉ। ਨਿੰਦਾ ਹੋਇ ਤਾ ਬੈਕੁੰਠ ਜਾਈਐ, ਨਾਮ ਪਦਾਰਥ ਮਨਹਿ ਬਸਾਈਐ। ਹਿਰਦੈ ਸੁਧ ਜੋ ਨਿੰਦਾ ਹੋਇ, ਹਮਰੇ ਕਪਰੇ ਨਿੰਦਕ ਧੋਇ।
ਇਹ ਕੱਪੜੇ ਜਿਹੜਾ ਪਦ ਹੈ ਥੋੜਾ ਜਿਹਾ ਕੱਸ ਕੇ ਬੋਲਣਾ, ਹਮਰੇ ਕੱਪੜੇ ਨਿੰਦਕ ਧੋਏ।
ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮਾਹਿ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ। ਜਨ ਕਬੀਰ ਕਾ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ।
ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ RAM ਰਾਇਆ। ਇਹ ਰਾਜਾ ਰਾਮ ਪਾਠ ਇਕੱਠਾ ਹੀ ਕਰਨਾ ਹੈ, ਇੱਥੇ ਯਮਕ ਲਾ ਦੇਣੀ ਹੈ। ਰਾਜਾ ਰਾਮ ਤੂੰ ਐਸਾ ਨਿਰਭਉ, ਇੱਥੇ ਵਿਸਰਾਮ ਹੈ। ਤਰਨ ਤਾਰਨ RAM ਰਾਇਆ, RAM ਰਾਇਆ ਵੀ ਸੰਬੰਧਕ ਪਾਠ ਹੈ। ਰਹਾਉ। ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹਉ ਹਮ ਨਾਹੀ। ਅਬ ਹਮ ਤੁਮ ਏਕ ਭਏ ਹੈ, ਏਕੈ ਦੇਖਤ ਮਨ ਪਤਿਆਹੀ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਆਬ ਇੱਥੇ ਯਮਕ ਹੈ, ਹਮ ਤੁਮ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ, ਪੋਲੇ ਹੀ ਇਹ ਪਦ ਉਚਾਰਨ ਕਰਨੇ ਹਨ, ਹਮ ਤੁਮ ਨਹੀਂ ਕਹਿਣਾ। ਅਬ ਹਮ ਤੁਮ ਏਕ ਭਏ ਹੈ, ਇੱਥੇ ਵਿਸਰਾਮ ਹੈ। ਏਕੈ ਦੇਖਤ ਮਨ ਪਤਿਆਹੀ। ਜਬ ਬੁੱਧ ਹੋਤੀ ਤਬ ਬਲ ਕੈਸਾ, ਆਬ ਬੁੱਧ ਬਲ ਨਾ ਖਟਾਈ। ਕਹਿ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ।
ਗੌੜੀ। ਖਟ ਨੇਮ ਕਰ ਕੋਠੜੀ।
ਬੰਦੀ।
ਖਟ ਨੇਮ ਕਰ ਕੋਠੜੀ ਬੰਦੀ।
ਹਾਂ, ਖਾਟ ਪੂਲਾ ਹੀ ਬੋਲਣਾ, ਖੱਟ ਨਹੀਂ ਕਹਿਣਾ ਹੈ। ਖਾਟ ਨੇਮ ਕਰ ਕੋਠੜੀ ਬੰਦੀ।
ਬਸਤ ਅਨੂਪ ਬੀਚ ਪਾਈ। ਕੁੰਜੀ ਕੁਲਫ ਪ੍ਰਾਨ ਕਰ ਰਾਖੇ, ਕਰਤੇ ਬਾਰ ਨ ਲਾਈ।
ਕਰਤੇ ਬਾਰ ਨਾ ਲਾਈ।
ਅਬ ਮਨ ਜਾਗਤ ਰਹੋ ਰੇ ਭਾਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਬ ਮਨ ਜਾਗਤ ਰਹੋ, ਇੱਥੇ ਵਿਸਰਾਮ ਹੈ। ਰੇ ਭਾਈ।
ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਰਹਾਉ। ਪੰਚ ਪਹਿਰੂਆ ਦਰ ਮਹਿ ਰਹਤੇ, ਤਿਨ ਕਾ ਨਹੀਂ ਪਤਿਆਰਾ। ਚੇਤ ਸੁਚੇਤ ਚਿਤ ਹੋਏ ਰਹੋ।
ਹਾਂਜੀ, ਚੇਤ ਸੁਚੇਤ ਚਿੱਤ ਹੋਏ ਰਹੋ।
ਤੋ ਲੈ ਪ੍ਰਗਾਸ ਉਜਾਰਾ। ਨੌ ਘਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਨਾ ਪਾਈ। ਕਹਿਤ ਕਬੀਰ ਨਵੈ ਘਰ ਮੂਸੇ, ਦਸਵੈਂ ਤਤ ਸਮਾਈ।
ਦਸਵੇਂ, ਇੱਥੇ ਯਮਕ ਲਾ ਦੇਣੀ ਹੈ, ਦਸਵੇਂ ਤਤ ਸਮਾਈ।
ਗੌੜੀ ਮਾਈ ਮੋਹ ਅਵਰ ਨ ਜਾਣਿਓ ਆਨਾ ਨਾ।
ਹਾਂ, ਇਹ ਪਾਠ ਸਾਰੇ ਧਿਆਨ ਨਾਲ ਉਚਾਰਨ ਕਰਨੇ ਹਨ। ਮਾਈ ਮੋਹ ਅਵਰ ਨ ਜਾਣਿਓ, ਮਾਈ ਪਦ ਤੇ ਯਮਕ ਲਾ ਦੋ, ਮੋਹ ਅਵਰ ਨ ਜਾਣਿਓ, ਇੱਥੇ ਵਿਸਰਾਮ ਹੈ। ਆਨਾ ਨਾ, ਇਹ ਸਾਰੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨੇ ਹਨ। ਆਨਾਨਾ ਜਾਂ ਆਨਾ ਨਾ ਬਹੁਤਾ ਵੱਖਰਾ ਨਹੀਂ ਕਰਨਾ, ਸੰਬੰਧਕ ਪਾਠ। ਆਨਾ ਨਾ, ਪ੍ਰਾਨਾ ਨਾ, ਧਿਆਨਾ ਨਾ, ਜਾਨਾ ਨਾ, ਇਸ ਤਰ੍ਹਾਂ ਇਹ ਪਦ ਉਚਾਰਨ ਕਰਨੇ ਹਨ।
ਮਾਈ ਮੋਹ ਅਵਰ ਨ ਜਾਣਿਓ ਆਨਾ ਨਾ। ਸਿਵ ਸਨਕਾਦ ਜਾਸ ਗੁਣ ਗਾਵਹਿ, ਤਾਸ ਬਸਹਿ ਮੋਰੇ ਪ੍ਰਾਨਾ ਨਾ। ਰਹਾਉ। ਹਿਰਦੇ ਪ੍ਰਗਾਸ ਗਿਆਨ ਗੁਰ ਗੰਮਿਤ, ਗਗਨ ਮੰਡਲ ਮਹਿ ਧਿਆਨਾ ਨਾ।
ਗੰਮਿਤ, ਮੰਮੇ ਦੀ ਸਿਹਾਰੀ ਉਚਾਰਨ ਕਰਨੀ ਹੈ, ਗੰਮਿਤ।
ਬਿਖੈ ਰੋਗ ਭੈ ਬੰਧਨ ਭਾਗੇ, ਮਨ ਨਿਜ ਘਰ ਸੁਖ ਜਾਨਾ ਨਾ। ਏਕ ਸੁਮਤ ਰਤ ਜਾਨ ਮਾਨ ਪ੍ਰਭ।
ਏਕ ਸੁਮਤ ਰਤ ਜਾਨ ਮਾਨ ਪ੍ਰਭ।
ਏਕ ਸੁਮਤ ਰਤ ਜਾਨ ਮਾਨ ਪ੍ਰਭ, ਦੂਸਰ ਮਨਹਿ ਨ ਆਨਾ ਨਾ। ਚੰਦਨ ਬਾਸ ਭਏ ਮਨ ਬਾਸਨ, ਤਿਆਗ ਘਟਿਓ ਅਭਿਮਾਨਾ ਨਾ। ਜੋ ਜਨ ਗਾਇ ਧਿਆਇ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾ ਨਾ। ਤਿਹ ਵੱਡ ਭਾਗ ਬਸਿਓ ਮਨ ਜਾ ਕੈ,
ਅਤੇ ਵੱਡ ਭਾਗ ਬਸਿਓ ਮਨ ਜਾ ਕੈ।
ਕਰਮ ਪ੍ਰਧਾਨ ਮਥਾਨਾ ਨਾ।
ਇਹ ਥੋੜਾ ਜਿਹਾ ਕਈ ਵਾਰ ਇਹ ਪੁੱਛਦੇ ਹਨ ਵੀ ਜਿਹੜਾ ਨੰਨਾ ਹੈ ਇਹ ਤੇ ਨਾਸਕੀ ਉਚਾਰਨ ਹੈ। ਇੱਥੇ ਹੁਣ ਤੇ ਮਥਾਨਾ ਨਾ ਆ ਗਿਆ, ਉੱਥੇ ਸੁਤੇ ਸਿੱਧ ਬੋਲ ਦੇਣਾ ਸਹਿਜ ਨਾਲ। ਜਿਵੇਂ ਹੁਣ ਨਾਲ ਇੱਥੇ ਬਿੰਦੀ ਵੀ ਲੱਗੀ ਹੋਈ ਹੈ ਨੰਨੇ ਦੇ ਕੰਨੇ ਉੱਤੇ, ਉੱਥੇ ਜ਼ਿਆਦਾ ਨੱਕ ਦੇ ਵਿੱਚ ਲੈ ਕੇ ਬੋਲਣਾ, ਯਾਨੀ ਖੂਬ ਬਿੰਦੀ ਨਾਲ ਉਚਾਰਨ ਕਰਨਾ। ਇੱਕ ਤਾਂ ਹੋ ਗਿਆ ਸਹਿਜ ਮਤੇ ਨਾਲ ਮਥਾਨਾ ਨਾ, ਇੱਕ ਜਿੱਥੇ ਬਿੰਦੀ ਆ ਗਈ ਉੱਥੇ ਮਥਾਨਾ ਨਾ ਥੋੜਾ ਜਿਹਾ ਜ਼ਿਆਦਾ ਬਿੰਦੀ ਦਾ ਉਚਾਰਨ ਕਰ ਦੇਣਾ।
ਮਥਾਨਾ ਨਾਲ ਤਾਂ ਬਿੰਦੀ ਹੈ।
ਇੱਥੇ ਨਹੀਂ ਹੈਗੀ, ਹਾਂਜੀ, ਇੱਥੇ ਸਹਿਜ ਦੇ ਨਾਲ ਸੁਤੇ ਸਿੱਧ ਹੀ ਜਿਹੜੇ ਆ ਉਚਾਰਨ ਕਰਨਾ।
ਕਾਟ ਸਕਤ ਸਿਵ ਸਹਿਜ ਪ੍ਰਗਾਸਿਓ, ਏਕਾ ਏਕ ਸਮਾਨਾ ਨਾ। ਕਹਿ ਕਬੀਰ ਗੁਰ ਭੇਟ ਮਹਾ ਸੁਖ, ਭ੍ਰਮਤ ਰਹੇ ਮਨ ਮਾਨਾ ਨਾ।
ਰਾਗ ਗੌੜੀ ਪੂਰਬੀ 52 ਅੱਖਰੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। 52 ਅੱਛਰ ਲੋਕ ਤ੍ਰੈ ਸਭ ਕਛ ਇਨਹੀ ਮਾਹਿ। ਇਹ ਅੱਖਰ ਖਿਰ ਜਾਹਿਗੇ ਓਏ ਅਖਰ ਇਨ ਮਹਿ ਨਾਹਿ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਇਹ ਅੱਖਰ, ਇੱਥੇ ਅੱਖਰ ਜਿਹੜਾ ਪਦ ਹੈ ਕੱਸ ਕੇ ਬੋਲਣਾ ਹੈ। ਇਹ ਅੱਖਰ ਖਿਰ ਜਾਹਿਗੇ ਉਹ ਅਖਰ ਜੀ, ਯਾਨੀ ਉਹ ਜਿਹੜਾ ਅਖਰ ਹੈ ਖਰਨ ਤੋਂ ਰਹਿਤ ਪਰਮੇਸ਼ਰ ਵਾਹਿਗੁਰੂ ਹੈ। ਇਨ ਮਹਿ ਨਾਹਿ, ਉਹ ਅਖਰ ਇਨ ਮਹਿ ਨਾਹਿ। ਜਹਾ ਬੋਲ ਤਹ ਅੱਛਰ ਆਵਾ, ਅੱਛਰ ਪਦ ਵੀ ਕਸ ਕੇ ਹੀ ਉਚਾਰਨ ਕਰਨਾ। ਜਹ ਅਬੋਲ ਤਹ ਮਨ ਨ ਰਹਾਵਾ, ਬੋਲ ਅਬੋਲ ਮਦ ਹੈ ਸੋਈ। ਜਸ ਓਹ ਹੈ ਤਾਸ ਲਖੈ ਨ ਕੋਈ। ਅੱਲਹ ਲਹੋ ਤਉ ਕਿਆ ਕਹੋ, ਕਹੋ ਤਾ ਕੋ ਉਪਕਾਰ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਅੱਲਹ ਕਸ ਕੇ ਬੋਲਣਾ ਹੈ। ਅੱਲਹ ਲਹੋ ਤਉ ਕਿਆ ਕਹੋ, ਇੱਥੇ ਵਿਸਰਾਮ ਹੈ। ਕਹੋ ਤਾ ਕੋ ਉਪਕਾਰ, ਇਹ ਤੱਕੋ ਪਾਠ ਨਹੀਂ ਕਰ ਦੇਣਾ, ਵੱਖਰਾ ਪਾਠ ਹੈ। ਤਾ ਕੋ ਵੀ ਨਹੀਂ ਕਹਿ ਦੇਣਾ ਕੰਨਾ ਲਾ ਕੇ। ਕਹੋ ਤਾ ਕੋ ਉਪਕਾਰ, ਇਸ ਤਰ੍ਹਾਂ ਬੋਲਣਾ। ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ। ਅੱਲਹ ਲਹੰਤਾ ਭੇਦ ਛੈ, ਕਾਛ ਕਾਛ ਪਾਇਓ ਭੇਦ। ਉਲਟ ਭੇਦ ਮਨ ਭੇਦਿਓ, ਪਾਇਓ ਅਭੰਗ ਅਛੇਦ।
ਤੁਰਕ ਤਰੀਕਤ ਜਾਨੀਐ ਹਿੰਦੂ ਵੇਦ ਪੁਰਾਨ। ਤੁਰਕ ਇੱਥੇ ਵੀ ਯਮਕ ਹੈ। ਤੁਰਕ ਤਰੀਕਤ ਜਾਨੀਐ ਹਿੰਦੂ ਵੇਦ ਪੁਰਾਨ। ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ।
ਓੰਕਾਰ ਆਦ ਮੈਂ ਜਾਣਾ।
ਹਾਂਜੀ, ਓੰਕਾਰ ਪਾਠ ਇੱਥੇ ਵਿਸਰਾਮ ਹੈ।
ਓੰਕਾਰ ਆਦ ਮੈਂ ਜਾਣਾ, ਲਿਖ ਆਰ ਮੇਟੈ ਤਾਹਿ ਨ ਮਾਨਾ। ਓੰਕਾਰ ਲਖੈ ਜੋ ਕੋਈ, ਸੋਈ ਲਖ ਮੇਟਣਾ ਨਾ ਹੋਈ। ਕੱਕਾ ਕਿਰਨ ਕਮਲ ਮਹਿ ਪਾਵਾ।
ਹਾਂ, ਕੱਕਾ ਇੱਥੇ ਵਿਸਰਾਮ ਲਾ ਦੋ। ਕੱਕਾ ਕਿਰਨ ਕਮਲ ਮਹਿ ਪਾਵਾ।
ਸਾਸ ਬਿਗਾਸ ਸੰਪਟ ਨਹੀਂ ਆਵਾ।
ਸਾਸ ਪੋਲਾ ਹੀ ਬੋਲਣਾ ਹੈ, ਸਾਸ ਵਿਗਾਸ ਸੰਪਟ ਨਹੀਂ ਆਵਾ।
ਅਰ ਜੇ ਤਹਾ ਕੁਸੁਮ ਰਸ ਪਾਵਾ। ਅਕਹ ਕਹਾ ਕਹਿ ਕਾ ਸਮਝਾਵਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ।
ਅਕਹ ਕਹਾ
ਅਕਹਿ ਬੋਲਣਾ ਹੈ, ਅਕਹਿ ਨਹੀਂ ਬੋਲਣਾ। ਐੜੇ ਅਤੇ ਕੱਕੇ ਦੇ ਵਿੱਚ ਡੈਸ਼ ਦੇ ਕੇ ਪੋਲਾ ਬੋਲਣਾ ਹੈ। ਅਕਹਿ ਕਹਾ ਇੱਥੇ ਵਿਸਰਾਮ, ਕਹਿ ਇੱਥੇ ਯਮਕ, ਕਾ ਸਮਝਾਵਾ, ਕਹਿ ਕਾ ਇਕੱਠਾ ਨਹੀਂ ਕਹਿ ਦੇਣਾ।
ਅਕਹ ਕਹਾ ਕਹਿ ਕਾ ਸਮਝਾਵਾ।
ਨਹੀਂ, ਅਕਹਿ ਕਹਾ ਕਹਿ ਕਾ ਸਮਝਾਵਾ।
ਅਕਹ ਕਹਾ ਕਹਿ ਕਾ ਸਮਝਾਵਾ। ਖੱਖਾ ਇਹ ਖੋੜ ਮਨ ਆਵਾ, ਖੋੜੇ ਛਾੜ ਨਾ ਦਹਿ ਦਿਸ ਧਾਵਾ। ਖਸਮਹਿ ਜਾਨ ਖਿਮਾ ਕਰ ਰਹੈ, ਤਉ ਹੋਏ ਨਿਖਇਓ।
ਨਿਖਾਇਓ ਨਹੀਂ, ਨਿਖਿਆਓ।
ਨਿਖਿਓ।
ਨੰਨੇ ਦੇ ਵਿੱਚ ਡੈਸ਼ ਦੇ ਕੇ ਨਾ ਨਿਖਿਆਓ, ਪਾਠ ਇਕੱਠਾ ਹੀ ਹੈ, ਪੋਲਾ ਬੋਲਣਾ। ਤਾਂ ਹੋਏ ਨਿਖਿਆਓ ਅਖੈ ਪਦ ਲਹੈ। ਅਖੈ ਪਦ ਜਿਹੜਾ ਪਾਠ ਹੈ ਸੰਬੰਧਕ ਹੈ।
ਤਉ ਹੋਏ ਨਿਖਿਓ।
ਨਿਖਿਆਓ ਨਿਖਿਆਓ।
ਨਿਖਿਓ। ਤਉ ਹੋਏ ਨਿਖਿਓ ਅਖੈ ਪਦ ਲਹੈ। ਗੱਗਾ ਗੁਰ ਕੇ ਬਚਨ ਪਛਾਨਾ, ਦੂਜੀ ਬਾਤ ਨਾ ਧਰੀ ਕੰਨ।
ਹਾਂ, ਕਾਨਾ ਥੋੜਾ ਜਿਹਾ ਕੱਸ ਕੇ ਬੋਲਣਾ, ਕਾਨਾ ਨਹੀਂ ਕਹਿ ਦੇਣਾ ਹੈ, ਕਾਨਾ ਕੰਨਾਂ ਦੇ ਵਿੱਚ।
ਰਹਿ ਬਿਹੰਗਮ ਕਤਹਿ ਨ ਜਾਈ, ਅਗਹਿ ਗਹਿ ਗਹਿ ਗਗਨ ਰਹਾਈ।
ਅਗਹਿ, ਇਹ ਵੀ ਅਗਹਿ ਨਹੀਂ ਬੋਲਣਾ, ਐੜੇ ਅਤੇ ਗੱਗੇ ਦੇ ਵਿੱਚ ਡੈਸ਼ ਦੇ ਕੇ ਪੋਲਾ ਉਚਾਰਨ ਕਰਨਾ। ਅਗਹਿ ਗਹਿ ਗਹਿ ਗਗਨ ਰਹਾਈ।
ਅਗਹਿ ਗਹਿ ਗਹਿ ਗਗਨ ਰਹਾਈ। ਘੱਗਾ ਘਾਟ ਘਾਟ ਨਿਮਸੈ ਸੋਈ।
ਇਹ ਘੱਗਾ, ਦੋਵੇਂ ਘੱਗੇ ਸ਼ੁੱਧ ਬੋਲਨੇ ਹਨ, ਇੱਕ ਗੱਗਾ ਨਹੀਂ ਵਿੱਚ ਬੋਲ ਜਾਣਾ। ਘੱਗਾ ਘਾਟ ਘਾਟ ਨਿਮਸੈ ਸੂਈ।
ਘੱਗਾ ਘਾਟ ਘਾਟ ਨਿਮਸੈ ਸੋਈ। ਘਾਟ ਫੂਟੇ ਘਾਟ ਕਬਹਿ ਨ ਹੋਈ।
ਇਹ ਘਾਟ ਫੂਟੇ ਘੱਟ ਕਬਹਿ ਨਾ ਹੋਈ। ਪਹਿਲਾ ਘਾਟ ਜਿਹੜਾ ਹੈ ਪੋਲਾ ਬੋਲਣਾ ਹੈ, ਦੂਜਾ ਘੱਟ ਜਿਹੜਾ ਹੈ ਉਹ ਕੱਸ ਕੇ ਉਚਾਰਨ ਕਰਨਾ ਹੈ।
ਘਾਟ ਫੂਟੇ ਘਟ ਕਬਹਿ ਨ ਹੋਈ। ਤਾ ਘਾਟ ਮਾਹਿ ਘਾਟ ਜੋ ਪਾਵਾ, ਸੋ ਘਾਟ ਛਾੜ ਆਵ ਘਾਟ ਕਤ ਧਾਵਾ।
ਗੰਗਾ ਨਿਗ੍ਰਹਿ ਸਨੇਹ ਕਰ ਨਿਰਵਾਰੋ ਸੰਦੇਹ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ngੰਗਾ ਇੱਥੇ ਯਮਕ ਲਾ ਦੇਣੀ ਹੈ। ਨਿਗ੍ਰਹਿ ਸਨੇਹ ਕਰ, ਨਿਗ੍ਰਹਿ ਕੱਸ ਕੇ ਬੋਲਣਾ, ਕਰ ਤੇ ਵਿਸਰਾਮ ਲਾਉਣਾ ਹੈ। ਨਿਰਵਾਰੋ ਸੰਦੇਹ।
ਨਾਹੀ ਦੇਖ ਨ ਭਾਜੀਐ ਪਰਮ ਸਿਆਣਪ ਏਹ। ਚੱਚਾ ਰਚਿਤ ਚਿੱਤਰ ਹੈ ਭਾਰੀ।
ਹਾਂ, ਚੱਚਾ, ਚਚਾ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਚੱਚਾ। ਰਚਿਤ ਚਿੱਤਰ ਹੈ ਭਾਰੀ, ਰਚਿਤ ਪੋਲਾ ਹੀ ਬੋਲਣਾ।
ਤਾਜ ਚਿੱਤਰੈ ਚਿਤਹੁ ਚਿਤਕਾਰੀ। ਚਿੱਤਰ ਬਚਿੱਤਰ ਇਹ ਅਵਚੇਰਾ। ਤਾਜ ਚਿੱਤਰੈ ਚਿਤ ਰਾਖ ਚਿਤੇਰਾ। ਛੱਛਾ ਇਹ ਛਤਰਪਤ ਪਾਸਾ।
ਇਹ ਛੱਛਾ ਸ਼ੁੱਧ ਉਚਾਰਨ ਕਰਨਾ ਹੈ। ਕਈ ਇਹਨੂੰ ਛੱਛਾ ਬੋਲ ਜਾਂਦੇ ਹਨ, ਸੱਸਾ ਜਾਂ ਸੱਸਾ ਜਾਂ ਛੱਛਾ। ਛੱਛਾ ਸ਼ੁੱਧ ਬੋਲਣਾ, ਛੱਛਾ ਇਹ ਹੈ ਛਤਰਪਤ ਪਾਸਾ।
ਛੱਛਾ ਇਹ ਛਤਰਪਤ ਪਾਸਾ। ਛਕ ਕੇ ਨ ਰਹ ਛਾੜ ਕੇ ਨ ਆਸਾ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਛਾਕ ਕੇ ਨ ਰਹੋ, ਛਾੜ ਕੇ ਨ ਆਸਾ।
ਰੇ ਮਨ ਮੈਂ ਤਾ ਛਿਨ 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 ਸਮਝਾਵਾ।
ਰੇ ਮਨ ਮੈਂ ਤੋ, ਇੱਥੇ ਵਿਸਰਾਮ, ਛਿਨ ਛਿਨ ਸਮਝਾਵਾ।
ਤਾਹਿ ਛਾੜ ਕਤ ਆਪ ਵਧਾਵਾ। ਜੱਜਾ ਜੋ ਤਨ ਜੀਵਤ ਜਰਾਵੈ, ਜੋ ਬਨਜਾਰ ਜੁਗਤ ਸੋ ਪਾਵੈ। ਅਸ ਜਰ ਪਰ ਜਰ ਜਰ ਜਬ ਰਹੈ, ਤਬ ਜਾਇ ਜੋਤ ਉਜਾਰੋ ਲਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।